ਟੀਚਾ ਤੇ ਮ, ਜਿਹੜਾ ਨਿਸ਼ਾਨਾ ਉਹ ਇੱਕ ਹੈ, ਪਰ ਨਿਸ਼ਚਾ ਇੱਕ ਨਹੀਂ ਲੱਗ ਰਿਹਾ। ਨਿਸ਼ਚੇ ਦੇ ਵਿੱਚ ਕੋਈ ਪ੍ਰੋਬਲਮ ਲੱਗ ਰਹੀ ਹੈ। ਸਵਾਲ ਉਦੋਂ ਹੀ ਤਾਂ ਹੀ ਖੜਾ ਹੋਇਆ ਜਿਹੜੇ ਤੁਸੀਂ ਇੱਕਾ ਦੁੱਕਾ ਦੀ ਗੱਲ ਕਰ ਰਹੇ ਹੋ, ਇਨਫਲੂਐਂਸਰ ਦੀ, ਯੂਟਿਊਬਰਸ ਦੀ ਗੱਲ ਕਰ ਰਹੇ ਹੋ। ਉਹਨਾਂ ਉਹਨਾਂ ਨੂੰ ਮੌਕਾ ਮਿਲਿਆ ਨਾ।
ਮੌਕਾ ਮਿਲਿਆ।
ਪੈਰਲਲ ਤੁਸੀਂ ਦੋ ਮਹਾਪੰਚਾਇਤ ਕੀਤੀਆਂ, ਸੇਮ ਡੇ ਕੀਤੀਆਂ, ਔਰ ਇੱਕ ਇਹ ਧੜੇ ਨੇ ਮਹਾਪੰਚਾਇਤ ਹਰਿਆਣੇ ਦੀ ਵਿੱਚ ਜਾ ਕੇ ਕੀਤੀ, ਕਹਿੰਦੇ ਸਾਨੂੰ ਤਾਂ ਪੰਜਾਬ ਦੇ ਬਾਰਡਰ ਤੇ ਡੱਕਿਆ ਹੋਇਆ। ਇੱਧਰਲੇ ਜਥੇਬੰਦੀ ਵਾਲਿਆਂ ਨੇ ਬੋਲਿਆ, ਉਹ ਉੱਥੇ ਜਾ ਕੇ ਮਹਾਪੰਚਾਇਤ ਕਰੇ ਆਏ ਆ। ਤਾਂ ਉਹ ਕਹਿੰਦੇ ਉਹ ਅਹ, ਜਿਹੜੇ ਜਿੱਥੇ ਉਗਰਾਹਾਂ ਜਥੇਬੰਦੀਆਂ ਤੇ ਬਾਕੀ ਐਸਕੇਐਮ ਦੀਆਂ ਜਿਹੜੀਆਂ ਪੋਲੀਟੀਕਲ ਜਥੇਬੰਦੀਆਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ, ਉਹ ਕਹਿੰਦੇ ਸਾਡਾ ਤਾਂ ਕੋਈ ਵਖਰੇਵਾ ਨਹੀਂ, ਪਰ ਇਹ ਕਹਿੰਦੇ ਸਾਡਾ ਵੀ ਨਹੀਂ ਹੈਗਾ, ਪਰ ਉਹ ਕਰ ਕੀ ਰਹੇ ਨੇ? ਹੁਣ ਇੱਥੋਂ ਮੌਕਾ ਮਿਲਦਾ, ਇੱਥੋਂ ਸਵਾਲ ਮਿਲਦਾ।
ਇਹੀ ਮੌਕਾ ਮਿਲਿਆ। ਸਮਾਜ 'ਚ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ। ਜੇ ਅਸੀਂ ਪੰਜਾਬ ਦੀਆਂ ਅ, ਅਠੱਤੀ ਚੱਲਦੀਆਂ ਜਥੇਬੰਦੀਆਂ ਜਾਂ ਅਠਾਈ ਦੇ ਵਿੱਚ ਆ ਜਾਂਦੀਆਂ, ਐਸਕੇਐਮ ਆ ਜਾਂਦੀਆਂ, ਉਹ ਕਹਿੰਦੇ ਸਾਡਾ ਇਹ ਰਾਹ ਹੈ। ਕਿਸੇ ਨੇ ਕਹਿਤਾ ਕਿ ਅਸੀਂ ਧਰਨਾ, ਭਾਵੇਂ ਸਹਿਮਤੀ ਨਹੀਂ ਸੀ, ਇੱਕ ਧੜਾ ਕਹਿ ਲਓ, ਇੱਕ ਸੈਕਸ਼ਨ ਕਹਿ ਲਓ, ਮੈਂ ਸੈਕਸ਼ਨ ਕਹੂੰ, ਧੜਾ ਨਾ ਕਹੂੰ, ਧੜੇ ਨਾਲ ਵੰਡ ਪੈ ਜਾਂਦੀ ਹੈ। ਉਹਨਾਂ ਨੇ ਕਿਹਾ ਵੀ ਅਸੀਂ ਦਿੱਲੀ ਦੇ ਘਿਰਾਓ ਲਈ ਜਾਣਾ। ਘਿਰਾਓ ਤੋਂ ਬਾਅਦ ਆਇਆ ਵੀ ਅਸੀਂ ਗੱਲਬਾਤ ਕਰਨ ਜਾਣੀ, ਉਹਨਾਂ ਨੂੰ ਰੋਕ ਲਿਆ। ਉਹ ਕਹਿੰਦੇ ਵੀ ਅਸੀਂ ਮਰਨ ਵਰਤ ਤੇ, ਇੱਕ ਆਗੂ ਵੱਲੋਂ ਫੈਸਲਾ ਹੋ ਗਿਆ, ਡੱਲੇਵਾਲ ਸਾਹਿਬ ਵੱਲੋਂ, ਵੀ ਮੈਂ ਮਰਨ ਵਰਤ ਤੇ ਬੈਠਦਾ। ਬਾਕੀ ਜਿਹੜੀਆਂ ਸੰਸਥਾਵਾਂ ਨੇ ਜਾਂ ਏਜੰਸੀਆਂ, ਉਹ ਕਹਿੰਦੀਆਂ ਵੀ ਅਸੀਂ ਮਰਨ ਵਰਤ ਵਾਲਾ ਰਾਹ ਨਹੀਂ ਲੈਣਾ, ਬਟ ਨਿਸ਼ਾਨਾ ਸਾਡਾ ਇੱਕੋ ਹੀ ਹੈ। ਲੇਕਿਨ ਸਮਾਜ ਦਾ ਵਖਰੇਵਾਂ ਹੈ, ਹਰ ਬੰਦੇ ਨੇ ਹਰ ਤਰ੍ਹਾਂ ਦੀ ਨੈਗੇਟਿਵਿਟੀ, ਅੱਜ ਕੱਲ ਕੁਝ ਮਾਹੌਲ ਹੀ ਐਸਾ ਬਣਿਆ ਨੈਗੇਟਿਵਿਟੀ ਦੇਖਣ ਦਾ। ਮੈਂ ਇਸ ਤੋਂ ਉੱਪਰ ਦੀ ਗੱਲ ਕਰਦਾ, ਮਸਲਾ ਕਿਉਂ ਆ ਰਿਹਾ ਕਿ ਸਰਕਾਰਾਂ ਨੂੰ ਇੱਕ ਇਹ ਮਾਹੌਲ ਪੈਦਾ ਕਰ ਦਿੱਤਾ ਗਿਆ ਚਾਰੋਂ ਪਾਸਿਓਂ। ਸਮਾਜ ਦੇ ਕੁਝ ਜਿਹੜੇ ਅੱਗੇ ਲੱਗ ਗਏ leader, exciters and agitators, they are the leaders, ਜਿਹੜੇ ਅੱਗੇ ਇਹਨਾਂ ਨੇ ਆ ਕੇ ਖਲਾਰਾ ਪਾ ਦਿੱਤਾ। ਉਹਨੇ ਕਿਸਾਨੀ ਨੂੰ ਵੰਡਿਆ, ਉਹਨੇ ਸਮਾਜ ਨੂੰ ਵੱਖ ਤਗਾ ਵੰਡਿਆ ਧਰਮ ਦੇ ਨਾਂ ਤੇ ਤੇ ਪ੍ਰੈਕਟਿਸ, ਧਰਮ ਦੇ ਵਿੱਚ ਵੀ ਪ੍ਰੈਕਟਿਸਸ ਦੇ ਨਾਂ ਦੇ ਉੱਤੇ। ਮੈਂ ਇਹ ਕਹਿਣਾ ਚਾਹੂੰਗਾ, ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਆ, ਪੰਜਾਬ ਖੇਤੀ ਪ੍ਰਧਾਨ ਸੂਬਾ। ਅਸੀਂ ਇਹਦੇ ਤੋਂ ਉੱਪਰ ਚੱਲ ਕੇ ਸੋਚੀਏ। ਜਦੋਂ ਸਮਾਜ ਦੇ ਵਿੱਚ ਆਰਥਿਕ ਹਾਲਾਤ ਠੀਕ ਨਹੀਂ ਹੁੰਦੇ, ਉਦੋਂ ਵੰਡੀਆਂ ਪੈਂਦੀਆਂ, ਉਦੋਂ ਲੜਾਈਆਂ ਝਗੜੇ ਪਰਿਵਾਰਾਂ 'ਚ ਵੀ ਉਦੋਂ ਹੁੰਦੇ ਨੇ। ਬੀਤੇ ਦਸ ਸਾਲਾਂ ਵਿੱਚ ਇੱਕ ਮਾਹੌਲ ਬਣਿਆ, ਇੱਕ ਤੇ ਐਗਰੀਕਲਚਰ ਪ੍ਰੋਡਕਸ਼ਨ ਘੱਟ ਆ ਰਹੀ, ਇੱਕ ਗਲੋਬਲ ਹਾਲਾਤ ਐਸੇ ਬਣਦੇ ਜਾ ਰਹੇ ਨੇ। ਅੱਧਾ ਯੂਰਪ ਯੂਕਰੇਨ ਦੀ ਸਪਲਾਈ ਤੇ ਡਿਪੈਂਡ ਕਰ ਰਿਹਾ। ਮਿਡਲ ਈਸਟ ਤੋਂ ਸਾਨੂੰ ਵੀ ਸਪਲਾਈ ਆ ਰਹੀ, ਖਾਦ ਹੋਵੇ, ਤੇਲ ਹੋਵੇ, ਉਹਦੇ ਵਿੱਚ ਅਲੱਗ ਟੈਨਸ਼ਨ ਚੱਲਦੀ ਪਈ ਏ ਈਰਾਨ ਦੀ ਤੇ ਇਜ਼ਰਾਈਲ ਦੀ, ਤੇ ਕੁਝ ਪਾਰਟੀ ਉਧਰ ਵੰਡੇ ਗਏ। ਸਾਡੇ ਲਈ ਇਕਨੋਮਿਕ ਕ੍ਰਾਈਸਿਸ ਬਣਦਾ ਜਾ ਰਿਹਾ। ਸਾਡੇ ਕੋਲ ਜੋ ਰਿਸੋਰਸ ਉਹ ਹੁੰਦਾ ਹੈ, ਧਨ ਤੁਹਾਡਾ ਉਹ ਪੱਕਾ ਹੁੰਦਾ ਜਿਹੜਾ ਤੁਹਾਡਾ ਆਪਣਾ ਹੋਵੇ। ਸਾਡਾ ਆਪਣਾ ਧਨ ਹੈ ਇਸ ਵੇਲੇ ਸੌਫਟਵੇਅਰ, ਜਿਹੜੀ ਅਸੀਂ ਡਿਵੈਲਪਮੈਂਟ ਕਰਦੇ ਪਏ ਹਾਂ। ਨੌਜਵਾਨ ਸਾਡੇ, ਅਗਲੀ ਨੌਜਵਾਨ ਪੀੜ੍ਹੀ ਜ਼ਰੂਰ ਸੋਸ਼ਲ ਮੀਡੀਆ 'ਚ ਗਲਤਾਨ ਹੋ ਗਈ ਰੀਲਾਂ ਦੇ ਵਿੱਚ, ਉਹਦਾ ਓਨਾ ਨਹੀਂ ਹੈ ਹੁਣ ਸਿਸਟਮ ਸੋਚ ਵਾਲਾ।
ਦੂਸਰਾ ਹੈ ਸਾਡੇ ਕੋਲ ਖੇਤੀਬਾੜੀ ਤੇ ਤੀਸਰਾ ਹੈ ਸਾਡੇ ਕੋਲ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ, ਅਸੀਂ ਨੌਜਵਾਨੀ ਦੇ ਵਿੱਚ ਪੰਜਾਹ ਪ੍ਰਤੀਸ਼ਤ ਸਾਡੀ ਪਾਪੂਲੇਸ਼ਨ ਹੈ ਜਿਹੜੀ ਉਹ ਪੱਚੀ ਸਾਲ ਤੋਂ ਘੱਟ ਹੈ। ਉਹਨੂੰ ਕਿਸੇ ਗੇਨਫੁਲ ਇੰਗੇਜਮੈਂਟ ਦੇ ਵਿੱਚ ਲਗਾਉਣਾ ਸਾਡਾ ਫਰਜ਼ ਬਣਦਾ, ਸਰਕਾਰ ਦੀ ਨੀਤੀ ਬਣਦੀ ਹੈ। ਇਹ ਕੁੱਲ ਮਿਲਾ ਕੇ ਗੱਲ ਇਹਦੇ ਆਲੇ ਦੁਆਲੇ ਮੁੱਕ ਜਾਂਦੀ ਹੈ, ਕਿਸੇ ਤਨ ਪਤਨ ਨਹੀਂ ਲੱਗਦੀ। ਮੈਂ ਉਸੇ ਤੇ ਹੀ ਅੱਗੇ ਚੱਲਦਿਆਂ ਕਹੂੰਗਾ ਕਿ ਇਹ ਸਭ ਤੋਂ ਵੱਡਾ ਗਰੋਥ ਇੰਜਨ ਹੈ ਐਗਰੀਕਲਚਰ ਸਾਡੇ ਦੇਸ਼ ਦਾ। ਜਿੱਥੇ ਪੰਜਾਹ ਪਰਸੈਂਟ ਨੌਜਵਾਨੀ ਨੂੰ ਇਹਦੇ ਵਿੱਚ ਲਾਣਾ ਜ਼ਰੂਰੀ ਹੈ, ਪ੍ਰੋਡਕਸ਼ਨ ਜ਼ਰੂਰੀ ਹੈ, ਉੱਥੇ ਉਹਦੀ food processing, micro agriculture processing, ਪਿੰਡ ਪੱਧਰ ਤੇ ਸਾਫ਼ ਸਫਾਈ ਤੋਂ ਲੈ ਕੇ ਚੰਗੀ ਪ੍ਰੈਜੈਂਟੇਸ਼ਨ ਬਣਾ ਕੇ ਤੁਸੀਂ ਹਾਰਟੀਕਲਚਰ ਕ੍ਰੌਪਸ ਵੇਚ ਸਕਦੇ ਹੋ। ਦੂਸਰਾ, ਸਾਰੀ ਦੁਨੀਆ ਦੇ ਵਿੱਚ ਭਾਰਤ ਔਰ ਕੁਝ ਨਾਲ ਦੇ ਇੱਕ ਦੋ ਦੇਸ਼, ਜ਼ਿਆਦਾ ਨਹੀਂ, ਸਾਊਥ ਈਸਟ ਏਸ਼ੀਆ ਦੇ ਤੇ ਸਾਡੇ, ਜਿੱਥੇ ਸਾਨੂੰ ਅੱਠ ਘੰਟੇ ਤੋਂ ਲੈ ਕੇ ਗਿਆਰਾਂ ਘੰਟੇ ਤੱਕ ਧੁੱਪ ਮਿਲਦੀ ਹੈ, ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਫੂਡ ਗ੍ਰੇਨ ਲਈ। ਜਦੋਂ ਦੇਸ਼ ਸਾਡਾ ਇੰਨਾ ਫੂਡ ਗਰੋ ਕਰ ਰਿਹਾ, ਅਸੀਂ ਇਹਨੂੰ ਕਿਉਂ ਨਹੀਂ ਆਪਣਾ ਗਹਿਣਾ ਬਣਾਉਂਦੇ, ਅਸੀਂ ਇਹਨੂੰ ਆਪਣਾ ਐਸੈਟ ਕਿਉਂ ਨਹੀਂ ਬਣਾਉਂਦੇ? ਇਹ ਸੋਚਣ ਵਾਲੀ ਗੱਲ ਹੈ। ਦੁਨੀਆ ਦੇ ਵਿੱਚ ਅਸੀਂ ਅੱਜ ਤੋਂ ਚਾਲੀ ਸਾਲ ਪਹਿਲਾਂ ਫੂਡ ਇੰਪੋਰਟ ਕੀਤਾ ਆਪਣੀ ਭੁੱਖਮਰੀ ਦੂਰ ਕਰਨ ਲਈ। ਹੁਣ ਸਾਡੀ ਪਾਪੂਲੇਸ਼ਨ ਦੁਨੀਆ 'ਚ ਸਭ ਤੋਂ ਇੱਕ ਨੰਬਰ ਤੇ ਅਸੀਂ ਆ ਗਏ, ਸਭ ਤੋਂ ਵੱਡੀ ਪਾਪੂਲੇਸ਼ਨ ਹੈ ਸਾਡੀ, ਨੌਜਵਾਨੀ ਵੀ ਹੈ। ਅਸੀਂ ਪਹਿਲਾਂ ਉਹਦਾ ਢਿੱਡ ਭਰਨਾ। ਉੱਤੋਂ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਇੱਕ ਨਵੀਂ ਜਾਰੀ ਕਰ ਦਿੱਤਾ ਡਾਇਰੈਕਸ਼ਨ ਕਿ ਅੱਸੀ ਕਰੋੜ ਲੋਕਾਂ ਨੂੰ ਅਗਲੇ ਪੰਜ ਸਾਲ ਲਈ ਫ੍ਰੀ ਫੂਡ ਮਿਲੇਗਾ, ਪੰਜ ਕਿਲੋ ਪ੍ਰਤੀ ਜੀ। ਉਹਦੇ ਨਾਲ ਵੀ ਤੇ ਭਾਰ ਪੈਣਾ ਨਾ ਸਾਡੀ ਅਰਥ ਵਿਵਸਥਾ ਤੇ। ਲੇਕਿਨ ਦੂਜੇ ਪਾਸੇ ਗਲੋਬਲ ਸਾਡਾ ਕੀ ਇਮੇਜ ਆ ਰਿਹਾ ਵੀ ਜੇ ਇੱਕ ਸੌ ਚਾਲੀ ਕਰੋੜ ਦੇ ਵਿੱਚੋਂ ਅਸੀਂ ਅੱਸੀ ਕਰੋੜ ਲੋਕ ਜਿਹੜੇ ਦੋ ਵੇਲੇ ਦੀ ਰੋਟੀ ਨਹੀਂ ਖਾ ਸਕਦੇ ਤੇ ਕਾਹਦੀ ਇਕਨੋਮੀ ਹੈ? ਥਰਡ ਨੰਬਰ ਦੀ ਕਿੱਥੋਂ ਇਕਨੋਮੀ ਬਣ ਜਾਵਾਂਗੇ? ਟ੍ਰਿਲੀਅਨ ਡਾਲਰ ਇਕਨੋਮੀ ਕਿੱਥੋਂ ਬਣ ਜਾਵਾਂਗੇ? ਇਹ ਗੰਭੀਰਤਾ ਨਾਲ ਸੋਚਣ ਦਾ ਵਿਸ਼ਾ ਹੈ।